ਗੱਲ ਕਰਾਂਗੇ ਜਿਹੜੀਆਂ ਪੰਜਾਬ 'ਚ DPE ਦੀਆਂ ਜਿਹੜੀਆਂ MASTER CADRE ਦੇ ਬੇਸ ਤੇ ਪੋਸਟਾਂ ਆਈਆਂ ਸੀ, 168 ਪੋਸਟਾਂ, ਉਹਨਾਂ ਪੋਸਟਾਂ ਦੇ ਲਈ ਜਿਵੇਂ ਕਿ ਤੁਹਾਨੂੰ ਪਤਾ ਹੈ, ਜਿਹੜਾ ਉਹਨਾਂ ਦੀ ਜਿਹੜੀ ਯੂਨੀਅਨ ਹੈਗਾ, ਉਹਨਾਂ ਵੱਲੋਂ ਸੰਘਰਸ਼ ਵੀ ਚੱਲ ਰਿਹਾ ਹੈਗਾ ਤੇ ਬਾਅਦ 'ਚ ਵਿੱਚ ਬਹੁਤ ਸਾਰਿਆਂ ਨੇ PSTET ਪਾਸ ਵੀ ਕਰ ਲਿਆ ਸੀ ਇਸ ਪੋਸਟਾਂ ਵਾਸਤੇ। ਤੇ ਫਿਰ ਵੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਵੀ ਜਿਨ੍ਹਾਂ ਨੇ ਪਹਿਲਾਂ PSTET ਪਾਸ ਕੀਤਾ ਹੋਇਆ ਸੀ, ਬਾਅਦ 'ਚ ਉਹਨਾਂ ਨੇ ਪੇਪਰ ਤਾਂ ਉਹਨਾਂ ਨੂੰ ਅਸੀਂ ਐਲੀਜੀਬਲ ਕਰਾਂਗੇ। ਚਲੋ, ਉਹ ਗੱਲਾਂ ਅਲੱਗ ਹੈਗੀਆਂ, ਉਹ ਮਸਲੇ ਚੱਲਦੇ ਹੈਗੇ ਆ, ਉਹ ਜਿਹੜੀ DPE union ਹੈਗੀ ਆ, ਠੀਕ ਹੈ, ਵੀ ਉਹਨਾਂ ਦੇ ਅਕੋਰਡਿੰਗ। ਪਰ ਉਸ ਤੋਂ ਇਲਾਵਾ ਇੱਕ ਜਿਹੜੀ ਇਹ ਜਾਣਕਾਰੀ ਤੁਹਾਡੇ ਸਾਹਮਣੇ ਆਈ ਕਿ ਇੱਕ ਜਿਹੜੀ ਲਿਸਟ ਪਾਈ ਗਈ ਹੈ, ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਪਾਈ ਗਈ 168 ਫਿਜ਼ੀਕਲ ਐਜੂਕੇਸ਼ਨ MASTER CADRE ਦੀਆਂ ਅਸਾਮੀਆਂ ਜਿਹੜੀਆਂ ਆਈਆਂ ਸੀ। ਇਹ ਤੁਸੀਂ ਦੇਖ ਸਕਦੇ ਹੋ ਸਾਰਾ ਇਹਦੇ ਵਿੱਚ ਜਿਹੜਾ ਸਟੇਟਸ ਨਾਲ ਐਲੀਜੀਬਲ ਹੈਗਾ ਬਹੁਤ ਸਾਰਿਆਂ ਦਾ, ਤੁਸੀਂ ਦੇਖ ਸਕਦੇ ਹੋ ਓਪਨ ਕੈਟਾਗਰੀ ਦੇ ਵਿੱਚ, ਠੀਕ ਹੈ, ਐਲੀਜੀਬਲ ਹੀ ਲਿਖਿਆ ਹੋਇਆ, ਵਿੱਚ ਵਿਦ ਹੈਲਡ ਵੀ ਹੈਗਾ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਕੁਝ ਹੋਰ ਕੈਟਾਗਰੀ ਹੈਗੀ ਇੱਥੇ, EWS category ਦੇ ਵਿੱਚ ਜਿਹੜਾ ਸਟੇਟਸ ਚੈੱਕ ਕਰ ਸਕਦੇ ਹੋ, ਮਾਰਕਸ ਵਗੈਰਾ ਸਾਰਾ ਕੁਝ ਦਿੱਤਾ ਗਿਆ। ਇਹ ਜਿਹੜਾ ਪੂਰਾ ਲਗਭਗ ਇਹ ਸਮਝੋ ਕਿ 10-15 ਸਟੂਡੈਂਟ ਦਾ ਹੀ ਜਿਹੜਾ PDF ਹੈ, ਜ਼ਿਆਦਾ ਹੈਗਾ, 20-25 ਸਟੂਡੈਂਟ ਦਾ ਲਗਭਗ ਆਪਾਂ PDF ਕਹਿ ਸਕਦੇ ਹਾਂ। ਇਹ ਆਪਣੇ ਟੈਲੀਗ੍ਰਾਮ ਉੱਪਰ ਪਾ ਦਿੱਤਾ ਹੈ, ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ ਵੀ ਜਿਨ੍ਹਾਂ ਵਾਸਤੇ ਸਿਲੈਕਸ਼ਨ ਲਿਸਟ ਜਿਹੜੀ ਪਾਈ ਗਈ ਹੈਗੀ ਆ, DPE ਜਿਹੜੀਆਂ 168 ਪੋਸਟਾਂ ਆਈਆਂ ਸੀ। ਸੋ ਇਹ ਜਾਣਕਾਰੀ ਸੀ ਤੁਹਾਡੇ ਤੇ ਇੱਕ ਪੰਜਾਬ ਦੀ ਕਿਸੇ ਵੀ ਸਰਕਾਰੀ ਨੌਕਰੀ ਦੀ ਜਿਹੜੀ ਜਾਣਕਾਰੀ ਤੁਹਾਨੂੰ ਆਪਣੇ ਇਸ ਚੈਨਲ ਉੱਪਰ ਮਿਲਦੀ ਰਹੂਗੀ, ਚਾਹੇ ਉਹ ਰਿਜ਼ਲਟ ਸੰਬੰਧੀ ਹੈ, ਚਾਹੇ ਪੇਪਰ ਸੰਬੰਧੀ ਹੈ, ਚਾਹੇ ਪ੍ਰੀਖਿਆ ਸੰਬੰਧੀ ਹੈ, ਨਵੀਆਂ ਪੋਸਟਾਂ ਕਦੋਂ ਆਉਂਦੀਆਂ, ਕਦੋਂ ਫਾਰਮ ਅਪਲਾਈ ਹੋਣੇ ਆ, ਕਦੋਂ ਭਰਨੀਆਂ ਹੈਗੀਆਂ। ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ, ਤਾਂ ਕਿ ਇਨ ਫਿਊਚਰ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਆਪਣੇ ਇਸ MSW study ਜਿਹੜਾ YouTube channel ਹੈਗੇ ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ Facebook ਤੇ ਤੁਸੀਂ ਵੀਡੀਓ ਦੇਖ ਰਹੇ ਤਾਂ ਫੋਲੋ ਕਰ ਲਓ, ਇੱਥੇ ਵੀ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਹੁੰਦੀ ਰਹੂ। ਧੰਨਵਾਦ।